ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ-ਰਾਤ ਬਾਕੀ ਹੈ, ਪੀਲੇ ਪੱਤੇ, ਭਾਗ ਤੀਸਰਾ। ਜੇ ਕਦੇ ਰਾਜ ਦਾ ਦਿਲ ਉਦਾਸ ਪੈ ਜਾਂਦਾ ਤਾਂ ਪਾਲ ਉਸ ਨੂੰ ਜੋਧੀ ਲੈ ਜਾਂਦਾ ਅਤੇ ਇੱਕ ਅੱਧੀ ਦਿਹਾੜੀ ਨਾਲ ਰਹਿ ਪੈਂਦਾ। ਉਹ ਰਾਜ ਦੁਆਲੇ ਬੁਰੀ ਤਰ੍ਹਾਂ ਕੀਲਿਆ ਗਿਆ। ਉਹ ਕਈ ਵਾਰੀ ਰਾਜ ਦੀ ਤਲਖ਼ੀ ਪੀ ਜਾਣ ਲਈ ਮਜਬੂਰ ਹੁੰਦਾ। ਵਿਗੜੇ ਮਰਦ ਦੀ ਫ਼ਿਤਰਤ ਨੂੰ ਕਦੇ ਦਾਸੀ ਭਾਵ ਨਹੀਂ ਜਿੱਤ ਸਕਦੇ। ਰਾਜ ਨੂੰ ਸਹੁਰੀਂ ਕੋਈ ਕੰਮ ਨਹੀਂ ਸੀ ਸਿਵਾਏ ਨਾਵਲ ਜਾਂ ਰਸਾਲੇ ਪੜ੍ਹਨ ਦੇ। ਹਾਂ, ਜੇ ਕੋਈ ਕੰਮ ਉਸ ਸਹੁਰੀਂ ਦਿਲ ਲਾ ਕੇ ਕੀਤਾ ਤਾਂ ਉਹ ਬਿਮਾਰ ਸੱਸ ਦੀ ਸੇਵਾ ਸੀ। ਉਸ ਦੀ ਸੱਸ ਦਿਨੋਂ-ਦਿਨ ਹਾਰਦੀ ਜਾ ਰਹੀ ਸੀ। ਪਟਿਆਲੇ ਕਈ ਵਾਰ ਸਿਵਲ ਸਰਜਨ ਨੂੰ ਦਿਖਾਇਆ ਸੀ। ਕਈ ਮਸ਼ਹੂਰ ਦੇਸੀ ਹਕੀਮਾਂ ਤੋਂ ਇਲਾਜ ਕਰਵਾਇਆ, ਪਰ ਦਮੇ ਨੂੰ ਜੜ੍ਹੋਂ ਪੁੱਟ ਦੇਣ ਵਾਲਾ ਇਲਾਜ ਤੇ ਦੇਸੀ ਦਵਾਈ ਨਹੀਂ ਨਿਕਲੇ ਸਨ। ਕੁਝ ਦਵਾਈਆਂ ਅਤੇ ਟੀਕੇ ਸਨ, ਜਿਹੜੇ ਬਿਮਾਰੀ ਦੇ ਦੌਰਿਆਂ ਨੂੰ ਰੋਕਦੇ ਸਨ। ਉਹ ਦਵਾਈਆਂ ਅਤੇ ਟੀਕਾ ਹਮੇਸ਼ਾ ਘਰ ਰੱਖੇ ਜਾਂਦੇ। ਭਾਵੇਂ ਰਾਜ ਡਾਕਟਰ ਨਹੀਂ ਬਣ ਸਕੀ ਸੀ, ਪਰ ਇੱਕ ਬਿਮਾਰ ਦੀ ਦੇਖਭਾਲ, ਟੀਕਾ ਕਰਨਾ, ਕਿਸੇ ਦਵਾਈ ਦੇ ਉਲਟ ਜਾਂ ਹੱਕ ਵਿੱਚ ਜਾਣ ਦਾ ਉਸ ਨੂੰ ਚੰਗੀ ਤਰ੍ਹਾਂ ਗਿਆਨ ਸੀ। ਉਸ ਦੀ ਕਰੜੀ ਮਿਹਨਤ ਦੇ ਬਾਵਜੂਦ ਉਸ ਦੀ ਸੱਸ ਦਿਨੋਂ-ਦਿਨ ਸੁੱਕ ਕੇ ਪਿੰਜਰ ਬਣਦੀ ਗਈ। ਅਸਲ ਵਿੱਚ ਜਦੋਂ ਸਰੀਰ ਉਮਰੋਂ ਤੇ ਬਲੋਂ ਹਾਰ ਜਾਵੇ, ਸੋਨਾ ਤੇ ਮੋਤੀ ਮਾਰੇ ਵੀ ਕਾਟ ਨਹੀਂ ਕਰਦੇ। ਉਸ ਦੀ ਸੱਸ ਬਹੁਤ ਖੁਸ਼ ਸੀ। ਉਹ ਖਾਊਂ-ਖਾਊਂ ਕਰਦੀ ਵੀ ਉਸ ਨੂੰ ਅਸੀਸਾਂ ਦਿੰਦੀ ਰਹਿੰਦੀ। ਸ਼ੁਰੂ ਮਾਘ ਦੇ ਦਿਨ ਸਨ ਕਿ ਬਾਰਸ਼ ਤੇ ਗੜਿਆਂ ਦੇ ਪਾਲੇ ਦਾ ਜ਼ੋਰ ਇੰਤਹਾ 'ਤੇ ਲੈ ਆਂਦਾ। ਇੱਕ ਸ਼ਾਮ ਧੁੱਪ ਸੇਕਦੀ ਰਾਜ ਦੀ ਸੱਸ ਨੂੰ ਠੰਢ ਲੱਗ ਗਈ। ਪਹਿਲਾਂ ਤਾਂ ਕੁਝ ਉਸ ਗੌਲਿਆ ਨਾ, ਪਰ ਰਾਤੀਂ ਪੈਣ ਲੱਗਿਆਂ ਉਸ ਦੀਆਂ ਵੱਖੀਆਂ ਵੱਜਣ ਲੱਗ ਪਈਆਂ। ਉਸ ਨੂੰ ਨਮੂਨੀਆ ਹੋ ਗਿਆ ਸੀ। ਰਾਜ ਨੇ ਉਸ ਨੂੰ ਪੈਨਸਲੀਨ ਦਾ ਟੀਕਾ ਕਰ ਦਿੱਤਾ। ਬੁਖ਼ਾਰ ਬੜੇ ਜ਼ੋਰਾਂ 'ਤੇ ਸੀ ਤੇ ਉਸ ਨੂੰ ਕੋਈ ਸੁਰਤ ਨਹੀਂ ਸੀ। ਹੋਰ ਕੋਈ ਟੀਕਾ ਘਰ ਨਹੀਂ ਸੀ। ਪਹਿਲਾ ਦੌਰਾ ਤਾਂ ਰੁਕ ਗਿਆ, ਪਰ ਫੇਰ ਦੌਰਾ ਪੈ ਜਾਣ ਦੇ ਡਰ ਨੇ ਰਾਜ ਨੂੰ ਸੋਚਾਂ ਵਿੱਚ ਪਾ ਦਿੱਤਾ। ਉਸ ਸਾਹਮਣੇ ਆ ਰਹੀ ਮੁਸ਼ਕਲ ਦਾ ਅਨੁਮਾਨ ਲਾ ਕੇ ਪਾਲ ਨੂੰ ਪਿਤਾ ਜੀ ਨੂੰ ਲੈਣ ਘੱਲ ਦਿੱਤਾ। ਜਿਸ ਗੱਲ ਦਾ ਰਾਜ ਨੂੰ ਖ਼ਤਰਾ ਸੀ, ਉਹੀ ਸਾਹਮਣੇ ਖਲੋਤੀ। ਬਿਮਾਰ ਨੂੰ ਦੌਰਾ ਬੜਾ ਜ਼ਬਰਦਸਤ ਪੈ ਗਿਆ। ਰਾਜ ਨੇ ਨਾਜ਼ਰ ਨੂੰ ਭੇਜ ਕੇ ਜਗੀਰਦਾਰ ਨੂੰ ਕੋਲ ਬੁਲਾ ਲਿਆ। ਇੰਨੇ ਨੂੰ ਬਰਾਂਡੀ ਵਿੱਚ ਛੇ ਸੌ ਤਰਾਨਵੇਂ ਦੀਆਂ ਦੋ ਗੋਲੀਆਂ ਮਿਲਾ ਕੇ ਰਾਜ ਨੇ ਇੱਕ ਡੋਜ਼ ਤਿਆਰ ਕਰ ਲਈ। ਨਾਜ਼ਰ ਦੀ ਮਦਦ ਨਾਲ ਡੋਜ਼ ਬਿਮਾਰ ਦੇ ਅੰਦਰ ਦਿੱਤੀ ਗਈ। ਰਾਜ ਦੀ ਸੱਸ ਨੂੰ ਸਰਸਾਮ ਹੋ ਚੁੱਕਾ ਸੀ। ਉਹ ਆਪ-ਮੁਹਾਰਾ ਬੱਕੜਵਾਦ ਕਰੀ ਜਾ ਰਹੀ ਸੀ। ਪਾਲ ਤੇ ਡਾਕਟਰ ਦੇ ਆਉਂਦਿਆਂ ਕਰਦਿਆਂ ਨੂੰ ਨਮੂਨੀਏ ਦਾ ਹਮਲਾ ਹੋਰ ਵੀ ਖ਼ਤਰਨਾਕ ਹੋ ਗਿਆ। ਬਲਗ਼ਮ ਬੜੇ ਜ਼ੋਰਾਂ ਨਾਲ ਹਿੱਕ ਵਿੱਚ ਘੁਰੜ ਉੱਠੀ। ਜਗੀਰਦਾਰ ਭਾਵੀ ਦੇ ਰੰਗ ਵੇਖ ਕੇ ਮੂੰਹ ਵਿੱਚ ਪਾਠ ਕਰਨ ਲੱਗ ਪਿਆ ਤੇ ਉਸ ਰਾਜ ਨੂੰ ਵੀ ਸੁਖਮਨੀ ਸਾਹਿਬ ਦਾ ਪਾਠ ਕਰਨ ਲਈ ਆਖਿਆ। ਡਾਕਟਰ ਨੇ ਆ ਕੇ ਹਾਲਤ ਵੇਖੀ ਤੇ ਸਿਰ ਫੇਰਿਆ। ਪਰ ਫਿਰ ਵੀ ਉਸ ਹਿੰਮਤ ਨਾ ਹਾਰੀ ਤੇ ਝਟਪਟ ਪੰਜ ਲੱਖ ਦੀ ਪੈਨਸਲੀਨ ਦਾ ਟੀਕਾ ਕਰ ਦਿੱਤਾ। ਬਲਗਮ ਅੱਠ-ਅੱਠ ਕਰਮਾਂ ਦੀ ਵਿੱਥ ਤੱਕ ਬੋਲਦੀ ਸੁਣਦੀ ਸੀ। ਠੀਕ ਦੋ ਵਜੇ ਸਨ, ਜਦੋਂ ਬਲਗਮ ਦੀ ਆਵਾਜ਼ ਘਟਦੀ-ਘਟਦੀ ਅਸਲੋਂ ਖ਼ਤਮ ਹੋ ਗਈ। ਉਸ ਤੋਂ ਦੋ ਮਿੰਟ ਬਾਅਦ ਹੀ ਡਾਕਟਰ ਨੇ ਮਰੀਜ਼ ਦੀ ਬਾਂਹ ਲੰਮੀ ਪਾਉਂਦਿਆਂ ਨਬਜ਼ ਛੱਡ ਦਿੱਤੀ। ਰਾਜ ਪਾਸੇ ਹੋ ਕੇ ਰੋਣ ਲੱਗ ਪਈ। "ਬੱਸ ਬੱਚੀ, ਰੋਣਾ ਨਹੀਂ, ਵਾਹਿਗੁਰੂ ਦਾ ਭਾਣਾ ਮੰਨਣਾ ਏ।" ਜਗੀਰਦਾਰ ਨੇ ਰਾਜ ਦੇ ਸਿਰ 'ਤੇ ਹੱਥ ਫੇਰਿਆ। "ਬੱਸ ਪਾਠ ਕਰੋ, ਮਰਨ ਵਾਲੀ ਦੀ ਰੂਹ ਨੂੰ ਸ਼ਾਂਤੀ ਮਿਲ ਸਕਦੀ ਏ।" ਆਪਣੀ ਸੱਸ ਦੇ ਦਸਹਿਰੇ ਪਿੱਛੋਂ ਜਦ ਸਭ ਮੁਕਾਨਾਂ ਆ ਚੁੱਕੀਆਂ, ਰਾਜ ਹੋਰ ਵੀ ਉਦਾਸ ਰਹਿਣ ਲੱਗ ਗਈ। ਉਸ ਦੇ ਖ਼ਿਆਲ ਕਈ ਪ੍ਰਕਾਰ ਦੀਆਂ ਕਾਂਟ-ਛਾਂਟ ਕਰਦੇ ਰਹਿੰਦੇ। ਉਸ ਕਈ ਵਾਰ ਆਪਣੀ ਛੁੱਟੜ ਸ਼ਰੀਕਣੀ ਬਾਰੇ ਸੋਚਿਆ, ਉਹ ਨਿਰਦੋਸ਼ ਹੈ, ਇਹ ਕੀ ਹੋਇਆ? ਮਰਦ ਵਿਆਹ ਕਰਵਾਵੇ ਤੇ ਥੋੜ੍ਹੇ ਚਿਰ ਪਿੱਛੋਂ ਪਾਨ ਖਾਧੀ ਥੁੱਕ ਵਾਂਗ ਉਗਲ ਦੇਵੇ। ਕੀ ਮੈਂ ਉਸ ਦੇ ਛੁਡਾਉਣ ਦਾ ਕਾਰਨ ਨਹੀਂ? ਨਹੀਂ, ਇਹ ਕਿਸ ਤਰ੍ਹਾਂ ਹੋ ਸਕਦਾ ਏ? ਮੈਨੂੰ ਉਹਦੇ ਲਈ ਕੁਝ ਕਰਨਾ ਚਾਹੀਦਾ ਹੈ। ਉਸ ਦਾ ਮਾਨਸਿਕ ਰੁਝਾਵਾਂ ਖੁੱਸ ਗਿਆ ਸੀ ਤੇ ਉਸ ਨੂੰ ਦੁਨੀਆਂ ਹੋਰ ਵੀ ਖਾਲੀ-ਖਾਲੀ ਜਾਪਦੀ। ਹੁਣ ਉਸ ਨੂੰ ਕਦੇ-ਕਦੇ ਖੰਘ ਛਿੜ ਪੈਂਦੀ। ਸੋਚ ਉਸ ਨਾਲ ਪਰਛਾਵੇਂ ਵਾਂਗ ਚੁੰਬੜੀ ਰਹੀ, ਮੈਂ ਕਾਹਦੇ ਲਈ ਆਂ, ਕਿਉਂ ਆਂ, ਬੱਸ ਫ਼ਜ਼ੂਲ। ਇੱਕ ਦਿਨ ਉਸ ਪਾਲ ਨੂੰ ਆਖਿਆ, "ਜੇ ਤੁਸੀਂ ਮਾਤਾ ਜੀ ਦਾ ਨਾਂ 'ਤੇ ਪਿੰਡ ਵਿੱਚ ਡਿਸਪੈਂਸਰੀ ਖੋਲ੍ਹ ਦੇਵੋ, ਮੈਂ ਆਥਣ ਸਵੇਰੇ ਦੋ-ਦੋ ਘੰਟੇ ਗਰੀਬਾਂ ਦੀ ਸੇਵਾ ਕਰ ਦਿਆ ਕਰਾਂ।" ਮੈਂ ਕਿਹਾ, ਮੇਰੇ ਕੋਲ ਤਾਂ ਕਹਿ ਮੇਰੇ ਕੋਲ ਤਾਂ ਕਹਿ ਦਿੱਤੀ, ਕਿਤੇ ਪਿਤਾ ਜੀ ਦੇ ਕੰਨਾਂ ਤੱਕ ਨਾ ਅੱਪੜ ਜਾਵੇ, ਮੇਰੀ ਝੰਡ ਲਾਹੁਣਗੇ। ਉਹ ਖਿੜਖਿੜਾ ਕੇ ਹੱਸ ਪਿਆ। ਜਗੀਰਦਾਰ ਨਰਿੰਦਰਪਾਲ ਦੀ ਨੂੰਹ ਮੁਜ਼ਾਰਿਆਂ ਦੇ ਨੂੰ ਆਥਣ ਸਵੇਰੇ ਦਵਾਈਆਂ ਦਿਆ ਕਰੇਗੀ। ਆਲੇ-ਦੁਆਲੇ ਦੇ ਵੇਸਵੇਦਾਰ ਸੁਣਨਗੇ ਤਾਂ ਖੂਬ ਹਾਸੜ ਪਵੇਗੀ। ਆਹੋ-ਆਹੋ। ਰਾਜ ਨੂੰ ਖੰਘ ਆ ਗਈ। ਪਰ ਉਸ ਬੜੀ ਛੇਤੀ ਕਾਬੂ ਪਾ ਲਿਆ। "ਪਹਿਲਾਂ ਆਪਣਾ ਤਾਂ ਇਲਾਜ ਕਰ ਲੈ," ਪਾਲ ਨੇ ਉਸ ਨੂੰ ਟੋਕ ਮਾਰੀ। ਪਾਲ ਨੇ ਆਪਣਾ ਟੈਸਟਰ ਲਾਹ ਕੇ ਕੁਰਸੀ 'ਤੇ ਸੁੱਟ ਦਿੱਤਾ ਤੇ ਆਪ ਕਿਸੇ ਕੰਮ ਬਾਹਰ ਚਲਿਆ ਗਿਆ। ਰਾਜ ਬੈਠੀ ਸੋਚਦੀ ਹੀ ਰਹਿ ਗਈ। ਉਹ ਬਹੁਤ ਘੱਟ ਉਸ ਦੇ ਕਮਰੇ ਆਇਆ ਕਰਦੀ ਸੀ। ਪਾਲ ਦੇ ਘੁਰਾੜਿਆਂ ਤੋਂ ਤੰਗ ਪੈ ਕੇ ਉਸ ਆਪਣਾ ਕਮਰਾ ਬਦਲ ਲਿਆ ਸੀ। ਅੱਜ ਉਹ ਪੁੰਨ ਨਾਲੇ ਫਲੀਆਂ ਵਾਲੀ ਸਕੀਮ ਲੈ ਕੇ ਪਾਲ ਕੋਲ ਆਈ ਸੀ, ਪਰ ਉਹ ਉਹਦਾ ਮਖੌਲ ਉਡਾਇਆ। ਉਂਜ ਇਹ ਗੱਲ ਵੀ ਮਖੌਲ ਵਾਲੀ ਸੀ। ਉਹ ਬੁੱਲ੍ਹ ਟੁੱਕਦੀ ਦਿਮਾਗ਼ੀ ਉਤਰਾਅ-ਚੜ੍ਹਾਅ ਲੈ ਰਹੀ ਸੀ ਤੇ ਚੈਸਟਰ ਤਿਲਕਦਾ-ਤਿਲਕਦਾ ਕੁਰਸੀ ਤੋਂ ਫ਼ਰਸ਼ 'ਤੇ ਡਿੱਗ ਪਿਆ। ਉਸ ਕੁੰਡੀ 'ਤੇ ਟੰਗਣ ਲਈ ਚੁੱਕ ਲਿਆ। ਡਿੱਗਦਾ ਚੈਸਟਰ ਅੱਧਾ ਕੁ ਪੁੱਠਾ ਹੋ ਗਿਆ। ਰਾਜ ਨੇ ਉਸੇ ਤਰ੍ਹਾਂ ਹੀ ਉਸ ਨੂੰ ਹੱਥ ਪਾ ਲਿਆ। ਉਸ ਨੂੰ ਚੈਸਟਰ ਦੀ ਅੰਦਰਲੀ ਜੇਬ ਵਿੱਚ ਕੁਝ ਕਾਗਜ਼ ਰੜਕ ਪਏ। ਉਸ ਸੁਭਾਵਿਕ ਜੇਬ ਵਿੱਚ ਹੱਥ ਪਾ ਕੇ ਦੇਖਿਆ, ਇੱਕ ਲੰਬੀ-ਚੌੜੀ ਚਿੱਠੀ ਸੀ ਤੇ ਚਿੱਠੀ ਦੀਆਂ ਤਹਿਆਂ ਵਿੱਚ ਇੱਕ ਨੌਜਵਾਨ ਕੁੜੀ ਦੀ ਫੋਟੋ ਹੱਸ ਰਹੀ ਸੀ। ਰਾਜ ਪਹਿਲੋਂ ਬੜੀ ਹੈਰਾਨ ਹੋਈ। ਗੁੱਸਾ ਉਸ ਦੇ ਸਾਰੇ ਚਿਹਰੇ 'ਤੇ ਭਰ ਗਿਆ। ਦੋ ਪਲ ਪਿੱਛੋਂ ਉਹ ਮੁਸਕਰਾਈ ਤੇ ਫਿਰ ਟਾਹ-ਟਾਹ ਕਰਕੇ ਹੱਸਣ ਲੱਗੀ। ਬੜੀ ਫੁਰਤੀ ਨਾਲ ਉਹ ਆਪਣੇ ਕਮਰੇ ਵਿੱਚ ਆ ਗਈ ਤੇ ਕਾਹਲੀ-ਕਾਹਲੀ ਚਿੱਠੀ ਪੜ੍ਹਨੀ ਸ਼ੁਰੂ ਕਰੀ। ਮੇਰੇ ਪ੍ਰੀਤਮ ਪਾਲ ਜੀ।
ਕਿਸੇ ਨੂੰ ਪਿਆਰ ਕਰਨਾ ਕੋਈ ਤੁਹਾਡੇ ਕੋਲੋਂ ਸਿੱਖੇ ਤੇ ਧੋਖਾ ਦੇਣਾ। ਬੱਸ ਕਾਫ਼ੀ ਹੈ। ਰਾਜ ਨੇ ਚਿੱਠੀ ਬੰਦ ਕਰ ਦਿੱਤੀ। ਅੱਗੇ ਪੜ੍ਹਨ ਦੀ ਲੋੜ ਨਹੀਂ। ਮੈਨੂੰ ਕੁਝ ਵੀ ਨਹੀਂ ਪੜ੍ਹਨੀ ਚਾਹੀਦੀ। ਰਾਜ ਨੂੰ ਤੁਰਦੀ-ਤੁਰਦੀ ਖੁਸ਼ੀ ਚੜ੍ਹੀ ਹੋਈ ਸੀ ਤੇ ਲੰਬੇ ਦੁੱਖ ਨਾਲ ਸੋਚ ਵੀ ਰਹੀ ਸੀ। ਕਿਸੇ ਦੇ ਐਬ ਨੂੰ ਜਾਣ ਕੇ ਮਨੁੱਖ ਖੁਸ਼ ਉਦੋਂ ਹੁੰਦਾ ਹੈ, ਜਦੋਂ ਉਹ ਉਸ ਦਾ ਦੁਸ਼ਮਣ ਹੋਵੇ ਅਤੇ ਦੁਖੀ ਉਦੋਂ, ਜਦੋਂ ਉਹੀ ਐਬ ਖ਼ਤਰਾ ਬਣ ਕੇ ਆਪ ਨੂੰ ਹੀ ਘੂਰੇ। ਉਹ ਆਪਣੀ ਉਨਾਈ-ਵੁਨਾਈ ਵਿੱਚ ਉਲਝੀ ਹੋਈ ਸੀ। ਨਾਜ਼ਰ ਦੇ ਨਾਜ਼ਰ ਨੇ ਅੰਦਰ ਆਉਂਦਿਆਂ ਪੁੱਛਿਆ, "ਬੀਬੀ ਜੀ, ਚਾਹ ਲਿਆਵਾਂ?" "ਲੈ ਆ।" ਰਾਜ ਨੇ ਆਪਣੇ ਖ਼ਿਆਲਾਂ ਵਿੱਚੋਂ ਹੀ ਜਵਾਬ ਦੇ ਦਿੱਤਾ। "ਆ ਨਹੀਂ, ਨਾਜ਼ਰ ਉਰੇ ਆ।" ਨਾਜ਼ਰ ਵਾਪਸ ਆ ਗਿਆ। ਉਸ ਰਾਜ ਵੱਲ ਦੇਖਿਆ। ਉਸ ਨੂੰ ਇਉਂ ਜਾਪਿਆ ਜਿਵੇਂ ਉਸ ਤੋਂ ਜ਼ਰੂਰ ਕੋਈ ਨੁਕਸਾਨ ਹੋ ਗਿਆ ਹੈ। ਰਾਜ ਨੇ ਉਸ ਨੂੰ ਕਦੇ ਇਸ ਤਰ੍ਹਾਂ ਨਹੀਂ ਘੂਰਿਆ ਸੀ। "ਬੀਬੀ ਜੀ, ਕੀ ਗੱਲ ਹੈ?" ਨੌਕਰ ਕੁਝ ਨਾ ਜਾਣਦਾ ਹੋਇਆ ਪੁੱਛਦਿਆਂ ਪਛਤਾ ਵੀ ਰਿਹਾ ਸੀ। "ਤੇਰੇ ਸਰਦਾਰ ਨੇ ਪਹਿਲੀ ਬੀਵੀ ਸਵਰਨ ਨੂੰ ਕਿਹੜੀ ਗੱਲੋਂ ਛੱਡਿਆ ਸੀ?" ਰਾਜ ਦੇ ਚਿਹਰੇ 'ਤੇ ਭੋਰਾ ਫ਼ਰਕ ਨਹੀਂ ਪਿਆ ਸੀ। ਉਹ ਬਹੁਤਾ ਕੁਝ ਸੋਚਦੀ ਬਰਾਬਰ ਨਾਜ਼ਰ ਨੂੰ ਤੱਕੀ ਜਾ ਰਹੀ ਸੀ। "ਜੀ ਬੀਬੀ, ਮੈਨੂੰ ਕੋਈ ਪਤਾ ਨਹੀਂ।" ਨੌਕਰ ਲਾਚਾਰ ਜਾਪਦਾ ਸੀ। "ਨਾਜ਼ਰ, ਤੈਨੂੰ ਜ਼ਰੂਰ ਪਤਾ ਹੋਵੇਗਾ।" "ਮੈਂ ਸਵੇਰੇ ਸਵਰਨ ਨੂੰ ਪੇਕਿਆਂ ਤੋਂ ਲੈਣ ਜਾ ਰਹੀ ਹਾਂ।" "ਲੈਣ ਜਾ ਰਹੇ ਹੋ ਬੀਬੀ ਜੀ?" ਨਾਜ਼ਰ ਇੱਕਦਮ ਖੁਸ਼ ਹੋ ਗਿਆ, ਪਰ ਦੂਜੇ ਪਲ ਉਦਾਸ ਪੈਂਦਿਆਂ ਬੋਲਿਆ, "ਇਹ ਕਿਵੇਂ ਹੋ ਸਕਦਾ? ਮੈਂ ਸਵੇਰੇ ਜਾ ਰਹੀ ਹਾਂ। ਤੂੰ ਮੈਨੂੰ ਦੱਸ, ਉਹ ਕਿਉਂ ਗਈ ਸੀ? ਇਹਨਾਂ ਵਿੱਚ ਕੋਈ ਲੜਾਈ-ਝਗੜਾ ਹੋਇਆ ਸੀ?" "ਬੀਬੀ ਜੀ, ਮੈਂ ਨੌਕਰ ਹਾਂ, ਆਪਣੇ ਮਾਲਕ ਬਾਰੇ ਕੁਝ ਨਹੀਂ ਦੱਸ ਸਕਦਾ।" ਨਾਜ਼ਰ ਦਾ ਆਪਣਾ ਆਪ ਦੱਸ ਰਿਹਾ ਸੀ, ਉਹ ਬੇਵੱਸ ਹੈ, ਮਜਬੂਰ ਹੈ। ਰਾਜ ਨੇ ਸੋਚਿਆ, ਨੌਕਰ ਠੀਕ ਨਹੀਂ ਦੱਸ ਸਕਦਾ। ਫਿਰ ਉਸ ਦੇ ਮਨ ਵਿੱਚ ਆਈ ਕਿ ਉਹ ਨਾਜ਼ਰ ਨੂੰ ਕੁੜੀ ਦੀ ਤਸਵੀਰ ਦਿਖਾ ਕੇ ਪੁੱਛੇ, ਉਹ ਕੁੜੀ ਨੂੰ ਜਾਣਦਾ ਏ? "ਨਹੀਂ, ਮੈਨੂੰ ਇਹ ਕੁਝ ਵੀ ਨਹੀਂ ਕਰਨਾ ਚਾਹੀਦਾ।" ਉਸ ਆਪਣੇ ਆਪ ਨੂੰ ਰੋਕ ਲਿਆ ਤੇ ਨੌਕਰ ਨੂੰ ਆਖਿਆ, "ਅੱਛਾ, ਟਰੈਕਟਰ ਚਲਾਉਣ ਵਾਲੇ ਬਾਬੇ ਨੂੰ ਕਹਿ ਦੇਣਾ, ਉਹ ਸਵੇਰੇ ਆ ਜਾਵੇ। ਮੈਂ ਧਰਮਗੜ੍ਹ ਨੂੰ ਜ਼ਰੂਰੀ ਜਾਣਾ ਏ।" ਨੌਕਰ ਨੇ ਬਾਹਰ ਨਿਕਲ ਕੇ ਡੂੰਘਾ ਸਾਹ ਭਰਿਆ। "ਜੇ ਉਹ ਆ ਜਾਵੇ ਆ।" ਰਾਜ ਅੱਧੀ ਦਿਹਾੜੀ ਬੁਰੀ ਤਰ੍ਹਾਂ ਬੇਚੈਨ ਰਹੀ। ਪਾਲ ਬਾਰੇ ਉਸ ਦੇ ਦਿਲ ਵਿੱਚ ਇੱਜ਼ਤ ਤਾਂ ਅੱਗੇ ਹੀ ਨਹੀਂ ਸੀ, ਹੁਣ ਰਹਿੰਦੀ-ਖੂੰਹਦੀ ਵੀ ਖੇਹ ਉੱਡ ਰਹੀ ਹੈ। ਉਸ ਨੂੰ ਆਪਣੀ ਖੰਘ ਦਾ ਵੀ ਅਹਿਸਾਸ ਹੁੰਦਾ ਜਾ ਰਿਹਾ ਸੀ। ਉਹ ਆਪਣੇ ਆਉਂਦੇ-ਜਾਂਦੇ ਪਿਤਾ ਨੂੰ ਖੰਘ ਦਾ ਉੱਕਾ ਹੀ ਪਤਾ ਨਹੀਂ ਲੱਗਣ ਦਿੱਤਾ ਸੀ। ਉਸ ਦਾ ਮਨ ਬਣ ਗਿਆ ਸੀ ਕਿ ਉਹ ਸਵਰਨ ਨੂੰ ਲੈ ਕੇ ਘਰ ਇੱਕ ਤਰ੍ਹਾਂ ਉਸ ਦੇ ਹਵਾਲੇ ਕਰ ਦੇਵੇਗੀ। ਸ਼ਾਇਦ ਉਹ ਪਾਲ ਦੇ ਨਕੇਲ ਪਾ ਹੀ ਲਵੇ ਤੇ ਉਸ ਦੀ ਜ਼ਿੰਦਗੀ ਵੀ ਬਣ ਜਾਵੇ। ਰੋਟੀ ਖਾਣ ਤੋਂ ਪਹਿਲਾਂ ਉਹ ਪਾਲ ਦੇ ਕਮਰੇ ਵਿੱਚ ਆਈ। ਉਹ ਪੀ ਰਿਹਾ ਸੀ। "ਦਿਨ ਭਾਗਾਂ ਵਾਲਾ ਏ, ਜਿਹੜੀ ਸਰਦਾਰਨੀ ਆਪ ਚੱਲ ਕੇ ਆਈ ਏ।" "ਬਿਲਕੁਲ। ਆਹ ਤੁਹਾਡੀ ਚਿੱਠੀ ਕਿਵੇਂ ਮੇਰੇ ਕੋਲ ਆ ਗਈ?" ਰਾਜ ਨੇ ਚਿੱਠੀ ਅੱਗੇ ਕਰ ਦਿੱਤੀ। ਪਾਲ ਚਿੱਠੀ ਦੇਖ ਕੇ ਹਕਲਾ ਗਿਆ। ਬੋਲਣ ਦੀ ਥਾਂ ਬੱਗੇ-ਬੱਗੇ ਆਨੇ ਨਿਕਲ ਆਏ। "ਤੁਸੀਂ ਤਸੱਲੀ ਰੱਖੋ, ਮੈਂ ਪੜ੍ਹੀ ਨਹੀਂ।" ਪਾਲ ਝੱਟ ਹੀ ਮੁਸਕਾ ਪਿਆ, ਜਿਵੇਂ ਉਹ ਪਾੜ ਵਿੱਚੋਂ ਫੜੀਦਾ-ਫੜੀਦਾ ਬਚ ਗਿਆ ਸੀ।
ਮੈਂ ਇਸੇ ਲਈ ਨਹੀਂ ਪੜ੍ਹੀ ਕਿ ਇਸ ਵਿੱਚ ਕੋਈ ਖ਼ਾਸ ਭੇਦ ਵਾਲੀ ਗੱਲ ਹੈ।" ਰਾਜ ਨੇ ਦੋਸ਼ੀ ਨੂੰ ਹੋਰ ਤਿੱਖੀਆਂ ਨਜ਼ਰਾਂ ਨਾਲ ਹਲੂਣਿਆ। "ਆਹ ਫੋਟੋ ਵੀ ਸ਼ਾਇਦ ਤੁਹਾਡੀ ਹੈ।" ਪਾਲ ਦੇ ਸਿਰ ਪਾਣੀ ਦਾ ਘੜਾ ਆ ਟੁੱਟਾ। ਉਹਦੇ ਦੰਦ ਜੁੜ ਗਏ ਤੇ ਪਿਆਲਾ ਥਾਂਏਂ ਪਿਆ ਰਹਿ ਗਿਆ। "ਚੋਰੀ ਕਰਨ ਤੋਂ ਪਹਿਲਾਂ ਮਾਲ ਸਾਂਭਣ ਦੀ ਜਾਚ ਆਉਣੀ ਚਾਹੀਦੀ ਹੈ। ਅਜਿਹੇ ਕੰਮਾਂ ਵਿੱਚ ਇੰਨੀ ਲਾਪਰਵਾਹੀ, ਹੂੰ?" ਰਾਜ ਦੀਆਂ ਗੱਲਾਂ ਸੁਣ-ਸੁਣ ਪਾਲ ਕੰਡਿਆਲੀ ਤਾਰ ਵਿੱਚ ਹੀ ਖਿੱਚੀਦਾ ਜਾ ਰਿਹਾ ਸੀ ਅਤੇ ਉਸ ਦੀ ਨੀਵੀਂ ਨਜ਼ਰ ਹੋਰ ਨੀਵੀਂ ਹੁੰਦੀ ਜਾ ਰਹੀ ਸੀ। "ਹਾਂ, ਕੋਈ ਬੁਰੀ ਗੱਲ ਨਹੀਂ, ਜਗੀਰਦਾਰ ਦੇ ਸਾਹਿਬਜ਼ਾਦੇ ਓ। ਐਸ਼ ਲਈ ਪੈਦਾ ਹੋਏ ਓ। ਪਰ ਇੱਕ ਗੱਲ, ਜੇ ਫ਼ਲਰਟੇਸ਼ਨ ਥੋੜ੍ਹੀ ਬਚ ਕੇ ਕੀਤੀ ਜਾਵੇ ਤਾਂ ਇਖ਼ਲਾਕ ਵਿੱਚ ਸ਼ਾਮਲ ਹੋ ਜਾਂਦੀ ਹੈ। ਪੀਓ, ਰਾਤ ਬਹੁਤ ਹੈ।" ਇੰਨੀ ਆਖਦੀ ਰਾਜ ਕਮਰੇ ਵਿੱਚੋਂ ਬਾਹਰ ਨਿਕਲ ਗਈ। ਬੋਲਣ ਵੱਲੋਂ ਪਾਲ ਦੇ ਮਾਪੇ ਮਰ ਚੁੱਕੇ ਸਨ। ਉਹ ਚਿੱਠੀ ਨੂੰ ਹੱਥ ਵਿੱਚ ਮਚਕੋੜੀ ਜਾ ਰਿਹਾ ਸੀ ਤੇ ਕੁੜੀ ਦੀ ਤਸਵੀਰ ਨੂੰ ਘੂਰਦੀ ਹਸਰਤ ਨਾਲ ਤਾੜ ਰਿਹਾ ਸੀ। ਕੁਝ ਯਾਦ ਆ ਜਾਣ ਵਾਂਗ ਉਸ ਪਿਆਲਾ ਮੂੰਹ ਨੂੰ ਲਾ ਲਿਆ ਤੇ ਢੀਠਾਂ ਵਾਂਗ ਮੁਸਕਰਾਂਦਿਆਂ ਕਿਹਾ, "ਦਿਨ ਬੜਾ ਭਾਗਾਂ ਵਾਲਾ ਆਇਆ। ਜੁੱਤੀਆਂ ਵੀ ਭਿਉਂ-ਭਿਉਂ ਵੱਜੀਆਂ ਤੇ ਸਰਦਾਰ ਹੁਰਾਂ ਇੱਕ ਨਹੀਂ ਗਿਣੀ।" ਰਾਜ ਭੌਂ ਕੇ ਫਿਰ ਆ ਗਈ। ਪਾਲ ਅਤੇ ਉਸ ਦੀ ਜੌਨੀ ਵਾਕਰ ਦੀ ਵਿਸਕੀ ਰਾਜ ਦੇ ਸਾਹਮਣੇ ਪਾਣੀ ਬਣਦੇ ਜਾ ਰਹੇ ਸਨ। "ਮੈਂ ਇੱਕ ਗੱਲ ਕਹਿਣਾ ਹੋਰ ਭੁੱਲ ਗਈ।" ਉਸ ਪਾਲ ਦੇ ਨੇੜੇ ਹੁੰਦਿਆਂ ਕਿਹਾ। "ਮੈਂ ਕੱਲ੍ਹ ਧਰਮਗੜ੍ਹ ਜਾ ਰਹੀ ਆਂ।" "ਕਿਉਂ? ਉਸ ਨੂੰ ਦੱਸਣਾ ਬਾਕੀ ਹੈ?" ਪਾਲ ਇੱਕਦਮ ਚਮਕ ਉੱਠਿਆ। "ਨਹੀਂ, ਮੈਂ ਇੰਨੀ ਹੋਛੀ ਨਹੀਂ।" "ਫਿਰ ਕਿਉਂ ਜਾਂਦੀ ਏਂ?" ਪਾਲ ਦਾ ਸਾਹ ਕਾਹਲਾ ਸੀ। "ਜਦੋਂ ਬੀਜੀ ਦੀ ਮਕਾਨ ਤੱਕ ਨਹੀਂ ਆਈ।" "ਮੈਂ ਆਪਣੀ ਭੈਣ ਨੂੰ ਲੈਣ ਜਾ ਰਹੀ ਆਂ। ਆਪੇ ਸਭ ਗਿਲੇ-ਸ਼ਿਕਵੇ ਮਿਟ ਜਾਣਗੇ।" "ਤੂੰ ਵੱਡੀ ਭੈਣ ਵਾਲੀ, ਘਰ ਬੈਠ ਆਰਾਮ ਨਾਲ।" "ਕਿਉਂ, ਉਸ ਨੂੰ ਵਿਆਹ ਕੇ ਨਹੀਂ ਲਿਆਂਦਾ?" "ਲਿਆਂਦਾ ਸੀ, ਛੱਡ ਦੇਣ ਲਈ।" "ਰਾਜ, ਬਹੁਤ ਬਹੁਤ ਸਿਰ ਨਾ ਚੜ੍ਹਦੀ ਜਾ।" ਪਾਲ ਨੇ ਰਾਜ ਨੂੰ ਘੂਰਨਾ ਚਾਹਿਆ। "ਮੈਂ ਪਿਤਾ ਜੀ ਤੋਂ ਪੁੱਛ ਲਿਆ ਹੈ, ਉਸ ਆਗਿਆ ਦੇ ਦਿੱਤੀ ਹੈ। ਮੈਂ ਤੈਨੂੰ ਨਹੀਂ ਜਾਣ ਦੇਵਾਂਗਾ।" "ਆਖ਼ਰ ਉਹਦਾ ਕਸੂਰ?" "ਬੱਸ ਮੇਰਾ ਦਿਲ ਨਹੀਂ ਮੰਨਦਾ।" "ਜਿਹੜੀ ਚੀਜ਼ ਨੂੰ ਤੁਹਾਡਾ ਦਿਲ ਨਹੀਂ ਮੰਨਦਾ, ਉਸ ਨੂੰ ਸੁੱਟ ਪਾਓ, ਤੋੜ ਦਿਓ, ਮਾਰ ਦਿਓ।" "ਮੈਂ ਜਾਵਾਂਗੀ, ਜ਼ਰੂਰ ਜਾਵਾਂਗੀ।" ਰਾਜ ਦਾ ਪਾਰਾ ਅਸਲੋਂ ਚੜ੍ਹ ਗਿਆ। ਉਸ ਦੀਆਂ ਨਾਸਾਂ ਡੂੰਘੇ ਸਾਹ ਕਾਰਨ ਉੱਠ ਬੈਠ ਰਹੀਆਂ ਸਨ। ਉਸ ਦਾ ਸਾਰਾ ਚਿਹਰਾ ਧਮਕਿਆ ਪਿਆ ਸੀ। "ਅੱਛਾ ਬਾਬਾ, ਜਾ, ਹੁਣੇ ਜਾ।" ਪਾਲ ਉਸ ਨੂੰ ਚੜ੍ਹਿਆਂ ਵੇਖ ਕੇ ਥੋੜ੍ਹਾ ਢਿੱਲਾ ਪੈ ਗਿਆ। "ਪਰ ਮੇਰੀ ਇੱਕ ਗੱਲ ਯਾਦ ਰੱਖੀਂ, ਉਹ ਬੜੇ ਆਕੜ ਖਾਂ ਏ। ਜੇ ਤੂੰ ਬੇਇੱਜ਼ਤੀ ਕਰਵਾ ਕੇ ਨਾ ਆਈ ਤਾਂ ਮੈਨੂੰ ਪਾਲ ਨਾ ਆਖੀਂ।" ਉਸ ਕੈਂਚੀ ਸਵਾਰੀ ਦਾੜ੍ਹੀ ਤੋਂ ਦੀ ਹੱਥ ਫੇਰਿਆ। "ਚੱਲ ਮੇਰੀ ਇੱਜ਼ਤ ਹੀ ਹੋ ਜਾਊ, ਚੱਲ ਮੇਰੀ ਬੇਇੱਜ਼ਤੀ ਹੀ ਹੋ ਜਾਊ। ਨਾਂ ਤੁਹਾਡਾ ਤਾਂ ਨਹੀਂ ਕੁਝ ਨਹੀਂ ਹੁੰਦਾ ਨਾ? ਜਦੋਂ ਉਹਨਾਂ ਤੇਰੀ ਲਾਹ ਦਿੱਤੀ, ਮੇਰੇ ਪਿੱਛੇ ਰਹਿ ਗਈ।" "ਕੋਈ ਨਹੀਂ, ਮੇਰੀ ਵੱਡੀ ਭੈਣ ਦਾ ਘਰ ਏ। ਉਹ ਜੋ ਮਰਜ਼ੀ ਆਖਣ, ਮੈਨੂੰ ਕੋਈ ਗਿਲਾ ਨਹੀਂ ਹੋਵੇਗਾ।" ਰਾਜ ਬਾਹਰ ਨੂੰ ਤੁਰ ਪਈ। "ਕਿਉਂ ਮਰਿਆ ਸੱਪ ਗਲ ਪਾਉਣੀ ਏਂ? ਤੁਸੀਂ ਐਸ਼ ਕਰੋ।" ਰਾਜ ਚਲੀ ਗਈ। "ਆ, ਵੱਡੀ ਭੈਣ ਵਾਲੀ।" ਪਾਲ ਨੇ ਰੋਹਬ ਨਾਲ ਉੱਭਰਦਿਆਂ ਕਿਹਾ। ਫਿਰ ਉਹ ਪਿਆਲਾ ਭਰਦਾ ਆਪਣੀ ਤਰ੍ਹਾਂ ਦੇ ਰਾਗ 'ਚ ਗਾਉਣ ਲੱਗ ਪਿਆ।
ਅਭੀ ਤੋ ਮੈਂ ਜਵਾਨ ਹੂੰ। ਧੰਨਵਾਦ।